SAT SHREE AAKAL ji, kasidakari Designer Studio ਤੇ welcome ਕਰਦੇ ਹਾਂ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਵੀਡੀਓ 'ਚ ਵੀ ਥੋੜੀ ਪ੍ਰੋਬਲਮ ਆ ਗਈ ਸੀ, ਸੋ ਮੈਂ ਵੌਇਸ ਓਵਰ ਕਰ ਰਹੀ ਹਾਂਗੀ। ਤੇ ਬਹੁਤ ਸੋਹਣੀ ਕਲੈਕਸ਼ਨ ਆਗੀ, ਥੋੜੀ ਡਿਫਰੈਂਟ ਆ, ਮੀਨਜ਼ ਨਾ ਐਮਬ੍ਰੋਇਡਰੀ ਆਪਾਂ ਮੀਨਜ਼ ਇਦਾਂ ਕਹਿ ਸਕਦੇ ਆ ਵੀ ਹੈਂਡ ਔਰ ਪਲੱਸ ਆਪਣੀ ਮਸ਼ੀਨੀ ਦੇ ਵਿੱਚ ਆਵੇਗੀ। ਬਹੁਤ ਸੋਹਣੇ ਲਾਈਟ ਜਿਹੇ ਕਲਰ ਦੇ ਸੂਟ ਨੇਗੇ ਤੇ ਸਾਰੇ ਸੂਟ ਹੀ ਆਪਣੇ ਬਾਹਰ ਜਾ ਰਹੇ ਨੇਗੇ। ਫੋਰਨ ਵਾਲੇ ਭੈਣਾਂ ਨੇ ਜਿਵੇਂ ਜਿਵੇਂ ਉਹ ਪਸੰਦ ਕਰਦੀਆਂ ਨੇ, ਜਿਵੇਂ ਜਿਵੇਂ ਸਾਨੂੰ ਆਪਣੀ ਲਾਈਕਿੰਗ ਸ਼ੇਅਰ ਕਰਦੀਆਂ ਨੇ, ਉਸੇ ਤਰ੍ਹਾਂ ਅਸੀਂ ਸੂਟ ਰੈਡੀ ਕਰ ਦਿਆਂਗੇ। ਜਿਵੇਂ ਤੁਸੀਂ ਇਹ ਸੂਟ ਦੇਖੋਗੇ, ਬਿਲਕੁਲ ਲਾਈਟ ਮੀਨਜ਼ ਗ੍ਰੇ ਜਿਹਾ ਕਲਰ ਹੈ ਇਹਦਾ ਤੇ ਫੈਬਰਿਕ ਆ ਜਿਹੜਾ ਉਹ ਸ਼ਿਮਰ ਦੇ ਵਿੱਚ ਹੈ ਇਹਦਾ। ਤੇ ਹਮੇਸ਼ਾ ਹੀ ਮੈਂ ਕਹਿੰਦੀ ਹੁੰਦੀ, ਫੈਬਰਿਕ ਆਪਾਂ ਵਧੀਆ ਕੁਆਲਿਟੀ ਵਾਲੇ ਯੂਜ਼ ਕਰ ਦਿਆਂਗੇ। ਤੇ ਇਹਦੇ ਉੱਪਰ ਸਾਰੇ ਸੂਟ ਦੇ ਉੱਤੇ ਫਰੰਟ ਬੈਕ ਦੇ ਉੱਤੇ ਨਾ ਹੈਂਡ ਵਰਕ ਦੀ ਬੂਟੀ ਬਣੀ ਹੋਈ ਹੈਗੀ ਕੱਟ ਦਾਣੇ ਦੀ, ਜਿਵੇਂ ਤੁਹਾਨੂੰ ਦਿਖ ਹੀ ਰਹੀ ਹੋਵੇਗੀ, ਹਨਾ। ਬਾਕੀ ਬਾਜੂ ਵਗੈਰਾ ਦੇ ਉੱਤੇ ਆਪਾਂ ਇਸ ਤਰ੍ਹਾਂ ਸਮੋਸੀ ਲੈਸ ਲਗਾ ਕੇ ਇਹਦੀ ਥੋੜੀ ਜਿਹੀ ਫਿਨਿਸ਼ਿੰਗ ਦਿੱਤੀ ਹੈਗੀ। ਤੇ ਥੋੜੇ ਓਲਡ ਏਜ ਦਾ ਸੂਟ ਸੀਗਾ, ਇਸ ਕਰਕੇ ਆਪਾਂ ਬਹੁਤਾ ਕੁਛ ਨਹੀਂ ਕੀਤਾ ਇਹਦੇ ਤੇ। ਆਪਾਂ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਹੀ ਚੰਪਾ ਲੈਸ ਲਾ ਕੇ ਇਹਦੀ ਫਿਨਿਸ਼ਿੰਗ ਦਿੱਤੀ ਆ। ਤੇ ਲਾਈਨਿੰਗ ਵਾਲਾ ਸੂਟ ਬਣਾਇਆ ਹੈਗਾ ਜੀ, ਸਲਵਾਰ ਦੇ ਨਾਲ ਬਣਾਇਆ ਹੈਗਾ। ਸਲਵਾਰ ਇਹਦੀ ਬਾਟਮ ਆ ਜਿਹੜੀ ਉਹ ਪਲੇਨ ਦੇ ਵਿੱਚ ਹੋਏਗੀ, ਪਿਓਰ ਮੀਨ ਜਿਹੜਾ ਆਪਣਾ ਅੱਸੀ ਗ੍ਰਾਮ ਵਾਲੀ ਕਰੇਪ ਆਪਾਂ ਯੂਜ਼ ਕਰਦੇ ਹਾਂ ਉਹਦੇ ਵਿੱਚ। ਤੇ ਦੁਪੱਟਾ ਵੀ ਸੈਮੀ ਦੇ ਵਿੱਚ ਹੈ ਜੀ। ਤੇ ਦੁਪੱਟੇ ਦੇ ਉੱਤੇ ਆਪਾਂ ਬਿਲਕੁਲ ਮਿਲਦੀ ਜੁਲਦੀ ਬਰੀਕ ਜੀ ਲੇਸ ਲਗਾ ਕੇ, ਹਨਾ, ਉਹਦੇ ਨਾਲ ਆਪਾਂ ਥੋੜੀ ਜਿਹੀ ਡਿਜ਼ਾਈਨਿੰਗ ਕਰਤੀ, ਮੀਨਸ ਕਾਰਨਰ ਸਾਰਿਆਂ ਤੇ ਲਗਾਤੀ ਔਰ ਥੋੜੀ ਜਿਹੀ ਸਪੇਸ ਛੱਡ ਕੇ ਫਿਰ ਤੋਂ ਲਗਾਤੀ, ਹਨਾ। ਤੇ ਮੀਨਸ ਇਹਦੇ ਨਾਲ ਥੋੜੀ ਜਿਹੀ ਯੂਨੀਕਨੈਸ ਆ ਜਾਂਦੀ ਹੈ ਸੂਟ ਦੇ ਵਿੱਚ, ਮੀਨਸ ਨਹੀਂ ਤਾਂ ਸਿੰਪਲ ਜਿਹਾ ਸੂਟ ਬਣ ਜਾਂਦਾ ਗਾ। ਤੇ ਇਹ ਸੈਮੀ ਦੁਪੱਟਾ ਲਾਇਆ ਗਾ, ਤੁਸੀਂ ਚਾਹੋ ਤਾਂ ਪਿਓਰ ਦਾ ਦੁਪੱਟਾ ਵੀ ਲਗਾ ਸਕਦੇ ਹੋਗੇ। ਤੇ ਸਾਰੇ ਸੂਟਾਂ ਦੇ ਪ੍ਰਾਈਸ ਆ ਜਿਹੜੇ ਤੁਹਾਨੂੰ ਸ਼ੋਅ ਕਰਾਂਗੇ ਅਸੀਂ, ਵਿਦਆਊਟ ਦੁਪੱਟਾ ਸ਼ੋਅ ਕਰ ਦਾਂਗੇ, ਤਾਂ ਕਿ ਤੁਸੀਂ ਮੀਨਜ਼ ਦੁਪੱਟਾ ਜਿਸ ਤਰ੍ਹਾਂ ਦਾ ਵੀ ਲਗਵਾਉਣਾ ਚਾਹੋ ਉਸ ਤਰ੍ਹਾਂ ਦਾ ਲਗਵਾ ਸਕਦੇ ਹੋਗੇ। ਤੇ ਕਿਉਂਕਿ ਸਮ ਟਾਈਮ ਹੁੰਦਾ ਆਪਾਂ ਨੂੰ ਸੂਟ ਦਾ ਰੇਟ ਜ਼ਿਆਦਾ ਹਾਈ ਹੋ ਰਿਹਾ, ਤਾਂ ਭੈਣਾਂ ਦੁਪੱਟਾ ਜਿਹੜਾ ਉਹ ਸੈਮੀ ਰਖਵਾ ਲੈਂਦੀਆਂ ਨੇ। ਤੇ ਬਾਕੀ ਜਿਵੇਂ ਹੁਣ ਅਗਲਾ ਸੂਟ ਹੈਗਾ, ਹਨਾ, ਕਲਰ ਸੇਮ ਹੀ ਇਹਦਾ ਵੀ, ਗ੍ਰੇ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ। ਤੇ ਇਹ ਪੂਰਾ ਫੁੱਲੀ ਹੈਵੀ ਦੇ ਵਿੱਚ ਹੈ। ਜਿਵੇਂ ਉਹਦੇ ਵਿੱਚ ਆਪਾਂ ਦੂਰ ਦੂਰ ਬੂਟੀ ਬਣੀ ਹੋਈ ਸੀ ਹੈਂਡ ਵਰਕ ਦੀ, ਇਹ ਤੁਸੀਂ ਦੇਖ ਰਹੇ ਹੋਵੋਗੇ ਪੂਰੇ ਫਲਾਵਰ ਬਣੇ ਹੋਏ ਨੇ, ਸੀਕੁਐਂਸ ਪਲੱਸ ਕੱਟ ਦਾਣੇ ਦਾ ਵਰਕ ਹੋਇਆ ਹੋਇਆ ਤੇ ਪੂਰਾ ਫੁੱਲੀ ਹੈਂਡ ਵਰਕ ਆ ਜੀ। ਇਹ ਪੂਰਾ ਹੈਵੀ ਸੂਟ ਆ, ਮੀਨਜ਼ ਫਰੰਟ ਬੈਕ ਇਹਦੀ ਪੂਰੀ ਹੈਵੀ ਹੈਗੀ। ਤੇ ਸਾਰੇ ਸੂਟ ਹੀ ਅੱਜ ਦੇ ਪਾਰਟੀ ਵੀਅਰ ਸੂਟ ਹੋਣਗੇ ਤੇ ਔਰ ਡਿਫਰੈਂਟ ਲੁੱਕ ਵਾਲੇ ਹੋਣਗੇ, ਵੀ ਇਦਾਂ ਜਿਵੇਂ ਤੁਹਾਨੂੰ ਦਿਖ ਹੀ ਰਹੇ ਨੇ, ਹਨਾ, ਵੱਖਰੀ ਜੀ ਐਮਬ੍ਰੋਇਡਰੀ ਹੈ ਇਹ ਵਾਲੀ। ਤੇ ਮੀਨਜ਼ ਕੋਈ ਵੀ ਏਜ ਗਰੁੱਪ ਦਾ ਇਹਨਾਂ ਨੂੰ ਪਹਿਨ ਸਕਦਾ, ਇਸ ਤਰ੍ਹਾਂ ਦਾ ਨਹੀਂ ਹੈਗਾ ਗਾ। ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇਗੇ। ਤੇ ਇਹਦੇ ਉੱਤੇ ਆਪਾਂ ਬਹੁਤਾ ਕੁਛ ਨਹੀਂ ਕੀਤਾ, ਕਿਉਂਕਿ ਫਿਰ ਆਲਰੇਡੀ ਸੂਟ ਬਹੁਤ ਜ਼ਿਆਦਾ ਹੈਵੀ ਸੀ। ਬਸ ਸਿੰਪਲ ਆਪਾਂ ਜਿੱਪ ਲਗਾਤੀ ਪਿੱਛੇ ਬੈਕ ਦੇ ਉੱਤੇ ਸਟਿਚਿੰਗ ਦੇ ਦੌਰਾਨ। ਤੇ ਕਿਉਂਕਿ ਇਹ ਵੀ ਆਪਣੀ ਆਪਣੀ ਪਸੰਦ ਹੁੰਦੀ ਹੈ ਜੀ, ਕਈ ਲੋਕ ਜਿੱਪ ਪਸੰਦ ਕਰਦੇ ਨੇ, ਕਈ ਨਹੀਂ ਕਰਦੇ, ਹਨਾ। ਜਿਵੇਂ ਵੀ ਤੁਹਾਡੀ ਰਿਕੁਆਇਰਮੈਂਟ ਹੁੰਦੀ ਹੈ ਸਟਿਚਿੰਗ ਦੇ ਵਿੱਚ, ਤੁਸੀਂ ਦੱਸ ਸਕਦੇ ਹੋ ਸਾਨੂੰ ਤੇ ਤੁਹਾਨੂੰ ਐਜ it ਅਸੀਂ ਬਣਾ ਕੇ ਦੇਵਾਂਗੇ। ਬਾਟਮ ਆਪਾਂ ਇਹਦੇ ਨਾਲ ਵੀ, ਇਹਦੇ ਨਾਲ ਪਲਾਜੋ ਰੈਡੀ ਕੀਤਾ ਗਾ ਤੇ ਉਹ ਪਲੇਨ ਦੇ ਵਿੱਚ ਹੈਗਾ।
ਅੱਸੀ ਗ੍ਰਾਮ ਵਾਲੀ ਕਰੇਪ ਆਪਾਂ ਯੂਜ਼ ਕਰਦੇ ਹਾਂ, ਹਮੇਸ਼ਾ ਹੀ ਤੁਹਾਨੂੰ ਦੱਸਦੇ ਹੁੰਦੇ ਹਾਂ। ਤੇ ਬਾਕੀ ਦੁਪੱਟਾ ਜਿਹੜਾ ਇਹਦਾ ਟੈਬੀ ਲਾਈਨਿੰਗ ਦੇ ਵਿੱਚ ਕੀਤਾ ਆਪਾਂ, ਤੇ ਬਹੁਤ ਸੋਹਣਾ ਲੱਗਦਾ, ਪਿਆਰਾ ਲੱਗਦਾ ਇਹ ਵਾਲਾ ਦੁਪੱਟਾ ਵੀ। ਤੇ ਬਾਕੀ ਜਿਹੜੀ ਲੇਸ ਲਗਾਈ ਆ, ਉਹ ਫੁੱਲੀ ਹੈਂਡ ਵਰਕ ਦੀ ਲੈਸ ਲਗਾਈ ਆ। ਇਹ ਲੈਸ ਥੋੜ੍ਹੀ ਜਿਹੀ ਆਮ ਲੈਸ ਨਾਲੋਂ ਕੋਸਟਲੀ ਪੈ ਜਾਂਦੀ ਆ ਆਪਾਂ ਨੂੰ, ਤੇ ਪਰ ਸੂਟ ਦੀ ਰਿਕੁਆਇਰਮੈਂਟ ਦੇ ਮੁਤਾਬਕ ਫਿਰ ਉਸ ਤਰ੍ਹਾਂ ਹੀ ਲਾਉਣੀ ਪਈ ਸਾਨੂੰ, ਕਿਉਂਕਿ ਜਦੋਂ ਸੂਟ ਦੇ ਉੱਤੇ ਹੈਂਡ ਵਰਕ ਆ ਤਾਂ ਫਿਰ ਦੁਪੱਟੇ ਦੇ ਉੱਤੇ ਵੀ ਹੈਂਡ ਵਰਕ ਦੀ ਲੇਸ ਹੀ ਮੈਚ ਕੀਤੀ ਇਹਦੇ ਨਾਲ ਅਸੀਂ ਪੂਰੀ। ਤੇ ਕਿਉਂਕਿ ਐਂ ਹੁੰਦਾ ਆਪਾਂ ਨੂੰ ਥੋੜ੍ਹੀ ਬਹੁਤੀ ਪੇਮੈਂਟ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਪਰ ਇਹ ਹੁੰਦਾ ਵੀ ਸੂਟ ਦੀ ਗ੍ਰੇਸ ਬਣ ਜਾਵੇ ਆਪਣੇ ਦੀ। ਤੇ ਜਿਹੜਾ ਨੈਕਸਟ ਵਾਲਾ ਸੂਟ ਵੀ ਤੁਹਾਨੂੰ ਦਿਖਾਉਣੇ ਆਂਗੇ ਹਨਾ, ਤੇ ਇਹ ਵੀ ਮੀਨਜ਼ ਇਸ ਤਰ੍ਹਾਂ ਦੇ ਇਹ ਗੋਟਾ ਪੱਤੀ ਦਾ ਵਰਕ ਹੋਇਆ ਵੈਗਾ। ਤੇ ਇੱਕ ਮੇਰੀ ਰਿਕੁਐਸਟ ਹੈ ਜੀ, ਅਗਰ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਫਸਟ ਟਾਈਮ ਦੇਖ ਰਹੇ ਹੋ, ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਇਹਦਾ ਕਲਰ ਆ ਜਿਹੜਾ ਉਹ ਫਰੋਜੀ ਜਿਹਾ ਕਲਰ ਹੈਗਾ, ਤੇ ਫੈਬਰਿਕ ਇਹਦਾ ਵੀ ਸ਼ਿਮਰ ਦੇ ਵਿੱਚ ਹੀ ਹੈਗਾ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਵੀ ਜਿਹੜੇ ਫੋਰਨ ਕੰਟਰੀ ਵਿੱਚ ਉਹਨਾਂ ਵਿੱਚ ਫੰਕਸ਼ਨਸ ਵਗੈਰਾ ਸਟਾਰਟ ਹੋ ਗਏ ਨੇ ਹਨਾ, ਮੈਰਿਜ ਵਗੈਰਾ, ਤਾਂ ਕਰਕੇ ਫਿਰ ਉਸ ਤਰ੍ਹਾਂ ਦੀ ਰਿਕੁਆਇਰਮੈਂਟ ਆਉਂਦੀ ਤਾਂ ਆਪਾਂ ਉਵੇਂ ਰੈਡੀ ਕਰ ਰਹੇ ਹਾਂਗੇ। ਇਹਦਾ ਫਰੰਟ ਬੈਕ ਜਿੰਨੇ ਵੀ ਸੂਟ ਤੁਹਾਨੂੰ ਦਿਖਾਇਆ ਸਭ ਦੇ ਫਰੰਟ ਬੈਕ ਹਨਾ, ਮੀਨਜ਼ ਬਾਜੂ ਸਾਰੇ ਇਸ ਤਰ੍ਹਾਂ ਫੁੱਲੀ ਤੁਹਾਨੂੰ ਹੈਵੀ ਮਿਲਣਗੇ। ਇਹਦੇ ਵੀ ਆਪਾਂ ਜਿੱਪ ਲਗਾਈ ਆ, ਚੰਪਾ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਆ, ਪੂਰੇ ਸੂਟ ਦੇ ਵਿੱਚ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਲੱਗਦਾ ਗਾ। ਤੇ ਇਹਦੇ ਨਾਲ ਵੀ ਆਪਾਂ ਪਲਾਜੋ ਰੈਡੀ ਕੀਤਾ, ਤੇ ਬਾਟਮ ਦਾ ਜਿਹੜਾ ਫੈਬਰਿਕ ਆ ਉਹ ਸਭ ਦਾ ਹੀ ਸੇਮ ਹੀ ਆਪਾਂ ਯੂਜ਼ ਕੀਤਾ ਡਾਈ ਕਰਵਾ ਕੇ। ਤੇ ਕਿਉਂਕਿ ਇੱਦਾਂ ਹੁੰਦਾ ਜੇ ਆਪਾਂ ਲੈ ਲੈਂਦੇ ਹਾਂ ਫਿਰ ਕਈ ਵਾਰ ਸੈਮੀ ਦੇ ਵਿੱਚ ਮਿਲ ਜਾਂਦਾ ਜਾਂ ਨੈਚੁਰਲ ਕਰੇਪ ਦੇ ਵਿੱਚ ਮਿਲ ਜਾਂਦਾ, ਤਾਂ ਉਹ ਥੋੜ੍ਹਾ ਜਿਹਾ ਮੈਂ ਘੱਟ ਲਾਈਕ ਕਰਦੀ ਹੈਗੀ, ਕਿਉਂਕਿ ਨੈਚੁਰਲ ਕਰੇਪ ਦੇ ਵਿੱਚ ਨਾ ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਅਤੇ ਵਧੀਆ ਨਹੀਂ ਲੱਗਦੀ। ਅਤੇ ਜਿਹੜਾ ਇਹਦਾ ਦੁਪੱਟਾ ਕੀਤਾ ਜੀ ਉਹ ਆਪਾਂ ਸਿੰਪਲ ਟੈਬੀ ਦੇ ਵਿੱਚ ਕੀਤਾ ਗਾ, ਅਤੇ ਇਹਦੀ ਵੀ ਆਪਾਂ ਲੇਸ ਲਗਾ ਕੇ ਨਾਲ ਆਪਾਂ ਗੋਟਾ ਪੱਤੀ ਦੀਆਂ ਲਾਈਨਾਂ ਕੱਢਤੀਆਂ, ਥੋੜ੍ਹੀ ਜਿਹੀ ਦੁਪੱਟਾ ਗ੍ਰੇਸਫੁੱਲ ਬਣ ਗਿਆ, ਮੀਨਜ਼ ਪਾਰਟੀ ਲੁੱਕ ਜਿਹੀ ਆ ਜਾਂਦੀ ਹੈਗੀ। ਅਤੇ ਬਾਕੀ ਤੁਸੀਂ ਦੁਪੱਟੇ ਦਾ ਵੀ ਸਾਨੂੰ ਕਿਸੇ ਤਰ੍ਹਾਂ ਦਾ ਡਿਜ਼ਾਇਨ ਭੇਜ ਸਕਦੇ ਹੋ, ਕੋਈ ਨੈਕ ਦਾ ਡਿਜ਼ਾਇਨ ਹੈ ਨਾ, ਸੂਟ ਦਾ ਡਿਜ਼ਾਇਨ, ਤੁਸੀਂ ਫਰੋਕ ਸੂਟ, ਲਹਿੰਗਾ, ਜਿੱਦਾਂ ਦਾ ਵੀ ਤੁਸੀਂ ਹੈ ਨਾ ਕੋਈ ਮੀਨਜ਼ ਆਪਣੀ ਲਾਈਕ ਕਰਦੇ ਹੋਗੇ ਹੈ ਨਾ, ਉਸੇ ਤਰ੍ਹਾਂ ਦੀ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ। ਅਤੇ ਵਿਦਆਊਟ ਸਟਿਚਿੰਗ ਵੀ ਤੁਸੀਂ ਲੈ ਸਕਦੇ ਹੋ, ਸਾਨੂੰ ਉਹਦੇ 'ਚ ਵੀ ਕੋਈ ਇਸ਼ੂ ਨਹੀਂ ਹੈਗਾ ਗਾ। ਸਮ ਟਾਈਮ ਆਪਾਂ ਨੂੰ ਸੂਟ ਪਸੰਦ ਹੁੰਦਾ ਅਤੇ ਬਟ ਆਪਾਂ ਸਟਿਚਿੰਗ ਆਪਣੇ ਟੇਲਰ ਕੋਲੋਂ ਹੀ ਕਰਵਾਉਣੀ ਚਾਹੁੰਦੇ ਹੁੰਦੇ ਹਾਂ, ਉਹ ਵੀ ਸਾਨੂੰ ਕੋਈ ਦਿੱਕਤ ਨਹੀਂ, ਤੁਸੀਂ ਵਿਦਆਊਟ ਸਟਿਚਿੰਗ ਵੀ ਸਾਡੇ ਤੋਂ ਸੂਟ ਲੈ ਸਕਦੇ ਹੋਗੇ। ਸੂਟਾਂ ਦੇ ਪ੍ਰਾਈਸ ਆ ਤੁਹਾਨੂੰ ਵਿਦਆਊਟ ਦੁਪੱਟਾ ਸ਼ੋਅ ਹੋਣਗੇ, ਕਿਉਂਕਿ ਦੁਪੱਟਾ ਜੀ ਤੁਹਾਡੀ ਚੋਇਸ ਦੇ ਮੁਤਾਬਕ ਲੱਗਦਾ ਹੈਗਾ ਹੈ ਨਾ, ਸੈਮੀ ਪਿਓਰ ਟੈਬੀ ਦਾ ਲਾਉਣਾ, ਔਰਗੈਂਜ਼ੇ ਦਾ ਲਾਉਣਾ ਹੈ ਨਾ, ਅਤੇ ਚਨੌਨ ਦਾ ਲਾਉਣਾ, ਸ਼ਿਮਰ ਦਾ ਲਾਉਣਾ, ਜਿੱਦਾਂ ਦਾ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟਿਆਂ ਦੇ ਫੈਬਰਿਕ ਵੀ ਅਵੇਲੇਬਲ ਹੁੰਦੇ ਨੇ। ਬਾਕੀ ਹੁਣ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਅੱਗੇ ਆਉਣ ਵਾਲੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਸਮਰ ਕਲੈਕਸ਼ਨ ਵੀ ਮਿਲੂਗੀ, ਮਿਲਦੀ ਹੈਗੀ। ਮੀਨਸ ਅਸੀਂ ਪਹਿਲਾਂ ਵੀ ਕਾਫੀ ਵੀਡੀਓ ਪਾ ਚੁੱਕੇ ਹੈਗੇ ਸਮਰ ਕਲੈਕਸ਼ਨ ਦੇ ਉੱਤੇ, ਅਤੇ ਬਹੁਤ ਸੋਹਣੇ ਆਰਟੀਕਲ ਸਮਰਸ ਦੇ ਰਿਲੇਟਡ ਵੀ ਆਏ ਹੋਏ ਨੇਗੇ, ਤੁਸੀਂ ਉਹ ਵੀ ਬਾਏ ਕਰ ਸਕਦੇ ਹੋਗੇ। ਜਿਵੇਂ ਇਹ ਵਾਲਾ ਸੂਟ ਹੈ ਜਿਹਦਾ ਕਲਰ ਹੀ ਬਹੁਤ ਜ਼ਿਆਦਾ ਪਰਪਲ ਪਿਆਰਾ ਕਲਰ ਹੈਗਾ, ਇਹ ਵੀ ਆਪਾਂ ਡਾਈ ਕਰਵਾਇਆ ਫੈਬਰਿਕ, ਇਹ ਆਪਾਂ ਵਾਈਟ ਦੇ ਵਿੱਚ ਫੈਬਰਿਕ ਸੀਗਾ, ਅਤੇ ਇਹਦੇ ਉੱਪਰ ਵੀ ਸਾਰਾ ਕੱਟ ਦਾਣੇ ਦਾ, ਸੀਕੁਐਂਸ ਦਾ ਅਤੇ ਜਰੀ ਦਾ ਵਰਕ ਹੋਇਆ ਹੋਇਆ ਹੈਗਾ।
ਵਰਕ ਬਹੁਤ ਸੋਹਣਾ ਹੋਇਆ ਹੋਇਆ ਸੀ, ਪਰ ਅਸੀਂ ਉੱਪਰ ਦੀ ਨਾਲ ਥੋੜ੍ਹੀ ਜਿਹੀ ਨੈਕ ਦੀ ਡਿਜ਼ਾਈਨਿੰਗ ਕਰ ਦਿੱਤੀ ਤੇ ਬਾਕੀ ਬਾਜੂ ਤੇ ਕਰ ਦਿੱਤੀ ਥੋੜ੍ਹੀ ਜਿਹੀ ਡਿਜ਼ਾਈਨਿੰਗ, ਹੈ ਨਾ। ਤੇ ਇਹਦੇ ਨਾਲ ਥੋੜ੍ਹਾ ਜਿਹਾ ਲੁੱਕ ਆ ਜਿਹੜੀ ਚੇਂਜ ਹੋ ਗਈ, ਹੈ ਨਾ। ਤੇ ਇਸ ਤਰ੍ਹਾਂ ਇਹ ਸੂਟ ਬਹੁਤ ਸੋਹਣਾ ਲੱਗਦਾ। ਨੀਚੇ ਘੇਰੇ ਤੇ ਵੀ ਆਪਾਂ ਲੇਸ ਵਗੈਰਾ ਲਗਾਤੀ। ਵੈਸੇ ਤਾਂ ਆਲਰੇਡੀ ਹੈਵੀ ਸੀ ਸੂਟ, ਇਹਨੂੰ ਕੋਈ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈ ਨਹੀਂ ਸੀਗੀ। ਤੇ ਬਾਕੀ ਆਪਾਂ ਬੈਕ ਤੇ ਜਿੱਪ ਵੀ ਲਗਾਈ ਹੈਗੀ, ਤੇ ਕਿਉਂਕਿ ਤੁਹਾਨੂੰ ਵੀ ਪਤਾ ਗਾ ਕਿ ਬਾਹਰ ਵਾਲੀਆਂ ਭੈਣਾਂ ਜਿੱਪ ਬਹੁਤ ਲਾਈਕ ਕਰਦੀਆਂ ਨੇ ਬੈਕ ਤੇ। ਇਹਦੇ ਨਾਲ ਵੀ ਆਪਾਂ ਪਲੇਨ ਪਲਾਜੋ ਰੈਡੀ ਕੀਤਾ ਹੈਗਾ ਜੀ, ਤੇ ਪਲਾਜੋ ਦੇ ਉੱਤੇ ਵੀ ਆਪਾਂ ਪੂਰੀ ਸੋਹਣੀ ਡਿਜ਼ਾਈਨਿੰਗ ਕੀਤੀ ਆ, ਪੇਸਟਿੰਗ ਪੱਟੀ ਲਗਾ ਕੇ, ਉੱਪਰ ਜਿਗ ਜੈਗ ਦੀਆਂ ਲੇਸ ਲਗਾ ਕੇ, ਹੈ ਨਾ। ਤੇ ਮੀਨਸ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਿੰਗ ਆ ਜਿਹੜੀ ਤੁਸੀਂ ਲਾਈਕ ਕਰਦੇ ਹੋ, ਤਾਂ ਤੁਹਾਨੂੰ ਪ੍ਰੋਪਰ ਉਵੇਂ ਜਿਵੇਂ ਡਿਜ਼ਾਈਨਿੰਗ ਮਿਲੇਗੀ। ਬਹੁਤ ਸੋਹਣੀ ਲੱਗਦੀ ਹੈ ਇਸ ਤਰ੍ਹਾਂ ਥੋੜ੍ਹੀ ਜਿਹੀ ਸਿੰਪਲ ਪਲਾਜੋ ਤੋਂ ਹਟ ਕੇ ਨਵਾਂ ਜਿਹੀ ਚੀਜ਼ ਬਣ ਜਾਂਦੀ ਹੈਗੀ। ਤੇ ਬਾਕੀ ਤੁਸੀਂ ਸਾਡੀਆਂ ਪਹਿਲਾਂ ਵਾਲੇ ਵੀਡੀਓ ਵੀ ਦੇਖ ਸਕਦੇ ਹੋ, ਤੁਹਾਨੂੰ ਡਿਜ਼ਾਈਨਿੰਗ ਵੀ ਮਿਲ ਜਾਂਦੀ ਆ। ਜਿਵੇਂ ਕਈ ਵਾਰ ਆਪਾਂ ਦੁਪੱਟੇ ਵੀ ਟਾਈ ਡਾਈ ਵਗੈਰਾ ਦੇ ਕਰਵਾਉਣੇ, ਆਪਾਂ ਸਾਰੇ ਤਰ੍ਹਾਂ ਦੀ ਫੈਸਿਲਿਟੀ ਦੇ ਰਹੇ ਹਾਂ ਜੀ। ਤੇ ਇਹ ਦੁਪੱਟਾ ਸੈਮੀ ਚਨੂਨ ਦਾ ਲੱਗਿਆ ਹੋਇਆ ਗਾ, ਕਿਉਂਕਿ ਆਪਾਂ ਹਰ ਸੂਟ ਦੇ ਨਾਲ ਡਿਫਰੈਂਟ ਡਿਫਰੈਂਟ ਦੁਪੱਟਿਆਂ ਦਾ ਫੈਬਰਿਕ ਲਗਾਇਆ ਗਾ। ਤੇ ਇਹਦੇ ਨਾਲ ਵੀ ਆਪਾਂ ਸਿੰਪਲ ਲੇਸ ਲਗਾ ਕੇ, ਕਿਉਂਕਿ ਇਹਦੇ ਆਪਾਂ ਆਲਰੇਡੀ ਪਲਾਜੋ ਦੇ ਉੱਤੇ ਕਰਤਾ, ਨੈਕ ਦੇ ਉੱਤੇ ਡਿਜ਼ਾਈਨਿੰਗ ਕਰਤੀ, ਤੇ ਇਹਦੇ ਆਪਾਂ ਦੁਪੱਟੇ ਦੇ ਉੱਤੇ ਬਹੁਤੀ ਡਿਜ਼ਾਈਨਿੰਗ ਨਹੀਂ ਕੀਤੀ। ਸਿੰਪਲ ਲੇਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਦੁਪੱਟੇ ਨੂੰ ਰੈਡੀ ਕੀਤਾ ਗਾ ਇਹਦੇ ਨਾਲ। ਇਹ ਜਿਵੇਂ ਦਿਖਾ ਰਹੇ ਹਾਂ ਵੀ ਘੇਰੇ ਦੇ ਉੱਤੇ ਵੀ ਆਪਾਂ ਲੇਸ ਲਗਾਈ ਹੈਗੀ। ਤਾਂ ਮੈਂ ਸੂਟ ਬਹੁਤ ਸੋਹਣੇ ਬਣੇ ਹੋਏ ਨੇ, ਸਿੰਪਲ ਸੋਬਰ ਔਰ ਨਾਲੇ ਪਾਰਟੀ ਲੁੱਕ ਆ ਪ੍ਰੋਪਰ। ਇਹ ਵਾਲਾ ਕਲਰ ਮੈਨੂੰ ਪਰਸਨਲੀ ਬਹੁਤ ਪਿਆਰਾ ਲੱਗਿਆ, ਬੇਬੀ ਪਿੰਕ ਕਲਰ, ਹੈ ਨਾ। ਤੇ ਮੀਨਜ਼ ਇਹ ਕਲਰ ਦਾ ਸੂਟ ਅਟਰੈਕਟ ਕਰਦਾ ਹੈਗਾ ਜੀ ਜਦੋਂ ਵੀ ਆਪਾਂ ਪਾਉਣੇ ਆਂਗੇ। ਬੇਬੀ ਪਿੰਕ ਕਲਰ ਹੋਇਆ, ਹੈ ਨਾ, ਤੇ ਹੌਟ ਪਿੰਕ ਕਲਰ ਹੋਏ ਇਸ ਤਰ੍ਹਾਂ ਦੇ। ਤੇ ਇਹਦੇ ਵਿੱਚ ਵੀ ਸੇਮ ਹੀ ਕੱਟ ਦਾਣੇ ਦਾ, ਸੀਕੁਐਂਸ ਦਾ ਤੇ ਜਰੀ ਦਾ ਵਰਕ ਹੋਇਆ ਵਿਆ। ਡਿਜ਼ਾਈਨਿੰਗ ਡਿਫਰੈਂਟ ਡਿਫਰੈਂਟ ਆ ਜਾਂਦੀ ਆ, ਕਿਉਂਕਿ ਇਹ ਸਾਰੇ ਸੂਟ ਇੱਕੋ ਫੈਮਿਲੀ ਕੋਲੇ ਜਾਣੇ ਸੀ, ਤਾਂ ਆਪਾਂ ਨੂੰ ਸੀਗਾ ਵੀ ਸਾਰਿਆਂ ਨੂੰ ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਤੇ ਡਿਫਰੈਂਟ ਕਲਰ ਦੇਈਏ। ਤੇ ਇਹਦੇ ਉੱਤੇ ਵੀ ਆਪਾਂ ਸਿੰਪਲ ਚੰਪਾ ਲੈਸ ਦੀ ਹੀ ਫਿਨਿਸ਼ਿੰਗ ਦਿੱਤੀ ਹੈਗੀ, ਸਾਰੇ ਬਾਜੂ ਤੇ, ਸਾਰੇ ਘੇਰੇ ਤੇ, ਨੈਕ ਤੇ, ਹਨਾ। ਤੇ ਮੀਨਜ਼ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਦਿੱਤੀ, ਤੇ ਕਿਉਂਕਿ ਸੋਹਣਾ ਲੱਗਦਾ ਇਹਦੇ ਨਾਲ ਥੋੜ੍ਹਾ ਜਿਹਾ ਸੂਟ। ਤੇ ਬਾਕੀ ਜਿੱਪ ਲਗਾਤੀ ਬੈਕ ਦੇ ਉੱਪਰ ਅਸੀਂ, ਤੇ ਸੂਟ ਵਧੀਆ ਲੱਗਦਾ, ਸੋਹਣਾ ਲੱਗਿਆ। ਤੇ ਫੈਬਰਿਕ ਇਹਦਾ ਜੀ ਔਰਗੈਂਜ਼ਾ ਗਾ। ਇਹਦਾ ਤੇ ਪਰਪਲ ਵਾਲੇ ਸੂਟ ਦਾ ਫੈਬਰਿਕ ਔਰਗੈਂਜ਼ਾ, ਬਾਕੀਆਂ ਦਾ ਫੈਬਰਿਕ ਸ਼ਿਮਰ ਦਾ ਸ਼ਿਮਰ ਸੀਗਾ। ਤੇ ਬਹੁਤ ਸੋਹਣੇ ਸੂਟ ਨੇ। ਇਹਦੇ ਨਾਲ ਵੀ ਜਿਹੜੀ ਆਪਣੀ ਬਾਟਮ ਆਗੀ, ਉਹ ਆਪਾਂ ਪਲੇਨ ਦੇ ਵਿੱਚ ਹੀ ਰੱਖੀ ਆ। ਇਹ ਵੀ ਅੱਸੀ ਗ੍ਰਾਮ ਵਾਲੀ ਕਰੇਪ ਦੇ ਵਿੱਚ ਹੀ ਆ। ਇਹ ਵੀ ਆਪਣਾ ਪਲਾਜੋ ਰੈਡੀ ਕੀਤਾ ਗਾ ਆਪਾਂ, ਤੇ ਬਹੁਤ ਵਧੀਆ ਲੱਗਦਾ, ਪਿਆਰਾ ਲੱਗਦਾ, ਕਲਰ ਹੀ ਬਹੁਤ ਪਿਆਰਾ ਗਾ। ਬਾਕੀ ਤੁਸੀਂ ਐਮਬਰੋਇਡਰੀ ਕਰਵਾਉਣੀ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦਾ, ਤੁਸੀਂ ਸਾਨੂੰ ਫੋਟੋ ਭੇਜ ਕੇ ਤੁਹਾਨੂੰ ਸੇਮ ਐਜ it ਅਸੀਂ ਐਮਬਰੋਇਡਰੀ ਵੀ ਕਰਕੇ ਦੇਵਾਂਗੇ। ਇਹ ਦੁਪੱਟੇ ਤੇ ਆਪਾਂ ਸ਼ੋਅ ਕਰ ਰਹੇ ਹਾਂ ਕਿ ਆਪਾਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਇਹਦੇ ਤੇ ਵੀ ਕੀਤੀ ਹੈਗੀ। ਸੈਮੀ ਚਨੂਨ ਦਾ ਦੁਪੱਟਾ ਇਹਦਾ ਹੈਗਾ ਜੀ, ਤੇ ਤੁਸੀਂ ਪਿਓਰ ਚਨੌਨ ਦਾ ਲਗਾ ਸਕਦੇ ਹੋ, ਸੈਮੀ ਦਾ ਲਗਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਪਸੰਦ ਆਉਂਦਾ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਫੋਟੋ ਭੇਜ ਕੇ ਜਾਂ ਸਾਡੇ ਜਿਹੜੇ ਇੰਸਟਾਗ੍ਰਾਮ 'ਤੇ ਪੇਜ ਆ ਜੀ, ਤੁਸੀਂ ਉੱਥੇ ਰੀਲਸ ਵਗੈਰਾ ਦੇਖ ਸਕਦੇ ਹੋ, ਉੱਥੇ ਤੁਹਾਨੂੰ ਬਹੁਤ ਸੋਹਣੇ ਡਿਜ਼ਾਇਨ ਮਿਲ ਜਾਣਗੇ ਤੇ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਤੁਸੀਂ ਉਹਨਾਂ ਸੂਟਾਂ ਨੂੰ ਵੀ ਰਿਪੀਟ ਕਰ ਸਕਦੇ ਹੋ, ਬਣਾ ਸਕਦੇ ਹੋ। ਕਈ ਵਾਰ ਸਾਡੇ ਕੋਲ ਸੂਟ ਅਵੇਲੇਬਲ ਵੀ ਹੁੰਦੇ ਨੇ, ਤੁਸੀਂ ਉਹ ਵੀ ਬਾਏ ਕਰ ਸਕਦੇ ਹੋ ਤੇ ਆਪਣੀ ਪਸੰਦ ਦਾ ਵੀ ਸਾਨੂੰ ਕੋਈ ਵੀ ਡਿਜ਼ਾਇਨ ਭੇਜ ਕੇ ਤੁਸੀਂ ਕਸਟਮਾਈਜ਼ ਜਿਹੜੇ ਉਹ ਕਰਵਾ ਸਕਦੇ ਹੋਗੇ। ਤੇ ਮੀਨਸ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਤੁਸੀਂ ਦੇਖ ਕੇ ਡਿਜ਼ਾਇਨਿੰਗ ਦੀ ਅੰਦਾਜ਼ਾ ਲਾ ਲਓਗੇ ਜੀ। Thank you so much.